ਬਾਈ, ਇੱਕ ਤੁਹਾਨੂੰ ਆਹ ਦਿਖਾਉਣੇ ਆ, ਬਾਹਲੀ ਘੈਂਟ ਚੀਜ਼ ਹੈਗੀ।
ਬਹੁਤ ਜ਼ਬਰਦਸਤ ਪ੍ਰੋਡਕਟ ਹੈ ਜੀ।
ਤੇ ਕਿੰਨੇ ਮੈਂਬਰ ਐਡ ਹੋ ਜਾਣਗੇ ਜੀ ਇਹ ਚ?
ਜਿੰਨੇ ਮਰਜ਼ੀ ਮੈਂਬਰ ਆਣ ਜੀ ਘਰ ਦੇ ਜੀ, ਬੰਦੇ ਦੀ ਸ਼ਕਲ ਦੇਖ ਕੇ, ਘਰ ਦੇ ਬੰਦੇ ਦੀ ਸ਼ਕਲ ਦੇਖੂਗਾ ਇਹ ਲੋਕ ਤੇ ਉਸ ਵਾਸਤੇ ਦਰਵਾਜ਼ਾ ਖੋਲ ਦੂਗਾ ਪੂਰੀ।
ਇੱਕ ਬਾਈ ਆਹ ਤੁਹਾਨੂੰ ਲੱਗਦਾ ਹੋਊ ਵੀ ਝੂਮਰ ਹੈਗਾ, ਹਾਂ ਇਹ ਝੂਮਰ ਹੈਗਾ, ਪਰ ਝੂਮਰ ਦੇ ਨਾਲ ਇੱਕ ਚੀਜ਼ ਹੋਰ ਆ, ਦਿਖਾਇਓ ਕੀ ਹੈ ਜੀ। ਹੋਣ ਲੱਗੇ
ਹੁਣ ਮੈਂ ਤੁਹਾਨੂੰ ਇਸ ਤੋਂ ਬਾਅਦ ਇਹੋ ਜਿਹਾ ਵਾਲਪੇਪਰ ਦਿਖਾਣਾ ਜਿਹੜਾ ਅੱਜ ਤੱਕ ਕਿਸੇ ਨੇ ਦੇਖਿਆ ਤੱਕ ਨਹੀਂ ਜੀ, ਮਿਲਣਾ ਤਾਂ ਗੱਲ ਦੂਰ ਦੀ ਰਹਿ ਗਈ ਜੀ।
ਲਿਆਓ ਜੀ। ਜਿਹੜੇ ਬਠਿੰਡੇ ਨੂੰ ਬਾਈ ਲੋਕ ਬੈਕਵਰਡ ਆਖਦੇ ਸੀ, ਅੱਜ ਉਹੀ ਬਠਿੰਡਾ ਬਾਹਰਲੇ ਦੇਸ਼ਾਂ ਤੋਂ ਸਮਾਨ ਭੇਜ ਰਿਹਾ ਹੈਗਾ। ਬਠਿੰਡਾ ਸ਼ਹਿਰ ਚੋਂ ਆਹ ਚੀਜ਼ਾਂ ਤੁਹਾਨੂੰ ਮਿਲਣਗੀਆਂ, ਇਹ ਤੁਹਾਨੂੰ ਕਿਤੋਂ ਹੋਰ ਮਿਲਣੀਆਂ ਵੀ ਨਹੀਂ ਹੈਗੀਆਂ, ਬਸ ਜਾਂ ਦਿੱਲੀ ਜਾਂ ਬਠਿੰਡਾ ਸ਼ਹਿਰ ਜੀ।
ਬਿਲਕੁਲ ਜੀ, ਬਿਲਕੁਲ ਜਨਾਬ,
ਆਮ ਤੁਹਾਨੂੰ ਬਾਜ਼ਾਰ ਚੋਂ ਆਹ ਚੀਜ਼ਾਂ ਮਿਲਦੀਆਂ ਨੇ, ਐ ਐ ਭੁਰਦੀਆਂ ਨੇ ਬਿਸਕੁਟਾਂ ਵਾਂਗੂ, ਪਰ ਆਹ ਚੀਜ਼ਾਂ ਬਹੁਤ ਮਜ਼ਬੂਤ ਨੇ। ਲੈ ਤੇ ਮੇਨ ਗੱਲ ਇਹ 'ਚ ਹੋਰ ਕੀ ਫਰਕ ਆ ਜੀ ਇਹਦੇ ਨਾਲੋਂ?
ਜ਼ਬਰਦਸਤ ਪ੍ਰੋਡਕਟ ਹੈ ਜੀ।
ਹਾਂਜੀ
ਮੇਨਲੀ ਤਾਂ ਇੰਟੀਰੀਅਰ ਐਕਸਟੀਰੀਅਰ ਵਾਸਤੇ ਤਾਂ ਮੈਂ ਗੱਲ ਦਾ ਨਿਚੋੜ ਐ ਆਖੂੰਗਾ ਜੀ, ਤੁਸੀਂ ਇੰਟੀਰੀਅਰ ਐਕਸਟੀਰੀਅਰ ਵਾਸਤੇ ਦੇਸ਼ ਦੀ ਅੰਤਿਮ ਜਗ੍ਹਾ ਤੇ ਹੋ।
ਹਾਂਜੀ, ਕੀ ਕੀ ਸਮਾਨ ਮਿਲ ਜਾਂਦਾ ਘਰਾਂ ਚ ਲਾਉਣ ਨੂੰ ਆਪਣੇ ਕੋਲੋਂ ਜੀ?
ਬਹੁਤ ਕੁਝ ਸਮਾਨ ਮਿਲੇਗਾ ਜੀ। ਇੰਟੀਰੀਅਰ ਐਕਸਟੀਰੀਅਰ ਦਾ ਵਰਲਡ ਕਲਾਸ ਚੀਜ਼ਾਂ ਹੁੰਦੀਆਂ। ਜਿਵੇਂ ਮੇਰੀ ਇੱਕ ਆਹ ਸ਼ੀਟ ਦੇਖੋ ਜੀ, ਜਿਵੇਂ ਤੁਸੀਂ ਇਸ ਬਾਰੇ ਪੁੱਛਿਆ ਸੀ, ਆਹ ਸ਼ੀਟ ਦੇਖੋ।
ਹਾਂਜੀ,
ਇਸ ਸ਼ੀਟ ਦੇ ਉੱਤੇ ਜਿਹੜਾ ਹੈਗਾ, ਕਿਸੇ ਵੀ ਸ਼ੀਟ ਤੇ ਦੇਖੋ, ਇਸ ਤੇ ਐਲੂਮੀਨੀਅਮ ਲੱਗਿਆ ਜੀ, ਕਾਗਜ਼ ਹੁੰਦਾ ਹੈ।
ਆਮ ਇਹ ਤੇ ਕਾਗਜ਼ ਹੀ ਹੁੰਦਾ ਨਾ, ਫਿਲਮ ਲੱਗੀ ਹੁੰਦੀ ਹੈ ਜੀ।
ਮੇਰੇ ਤੋਂ ਇਲਾਵਾ ਅਗਰ ਕਿਸੇ ਦੇ ਕੋਲ ਵੀ ਦੇਖੋਗੇ, ਉਸ ਦੇ ਉੱਪਰ ਕਾਗਜ਼ ਲੱਗਿਆ ਹੁੰਦਾ ਹੈ। ਮੇਰੀ ਵਾਲੀ ਸ਼ੀਟ ਦੇ ਉੱਤੇ ਐਲੂਮੀਨੀਅਮ ਹੈ।
ਹਾਂਜੀ, ਅੱਛਾ,
ਚਾਹੇ ਤਾਂ ਇਹਨੂੰ ਬਿਲਡਿੰਗ ਦੇ ਬਾਹਰ ਲਾਓ, ਮੀਂਹ ਪਾਣੀ ਧੁੱਪ ਦੇ ਵਿੱਚ, ਤਾਂ ਵੀ ਖਰਾਬ ਨਹੀਂ ਹੋਊਗੀ ਜੀ।
ਹਾਂਜੀ ਹਾਂਜੀ।
ਇੰਟੀਰੀਅਰ ਐਕਸਟੀਰੀਅਰ ਕਿਤੇ ਵੀ ਲਗਾ ਦਿਓ, ਇਹਨੂੰ ਕੁਝ ਨਹੀਂ ਹੋਣ ਵਾਲਾ। ਪੂਰਾ ਹਾਈ ਕੁਆਲਿਟੀ ਦਾ ਮਾਲ ਹੈ ਜੀ।
ਅੱਛਾ, ਜਿਵੇਂ ਆਹ ਚੀਜ਼ਾਂ ਨੇ ਐ ਲੱਗਦਾ ਜਿਵੇਂ ਪੱਥਰ ਲਾਇਆ ਹੁੰਦਾ ਮਾਰਬਲ ਜੀ।
ਇਹ ਵੀ ਇਹੀ ਲੱਗੂਗਾ ਲੱਗਣ ਤੋਂ ਬਾਅਦ ਜਿਵੇਂ ਪੱਥਰ। ਕਿੰਨੀ ਵੀ ਸੀਲਨ ਆਵੇ, ਸੀਪੇਜ ਆਵੇ ਕੰਧ ਤੇ, ਕੁਝ ਨਾ ਵੀ ਸੀਮੈਂਟ ਚੜੇ, ਕੁਝ ਨਹੀਂ ਹੋਣ ਵਾਲਾ। ਬਸ ਇਹਨੂੰ ਇੱਕ ਵਾਰੀ ਦੀਵਾਰ ਤੇ ਲਵਾ ਦਿਓ, ਜੀਵਨ ਭਰ ਵਾਸਤੇ ਪੱਕਾ ਕੰਮ।
ਹਾਂਜੀ, ਫਿਰ ਆਹ ਬਿਸਕੁਟਾਂ ਨਾਲੋਂ ਇਹਦਾ ਰੇਟ ਬਾਹਲਾ ਹੋਊਗਾ ਜੀ।
ਨਾ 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 ਨਾ, ਰੇਟ ਆਪਣੇ ਕੋਲ ਹਮੇਸ਼ਾ, ਮੇਨ ਤਾਂ ਗੱਲ ਇੰਟੀਰੀਅਰ ਐਕਸਟੀਰੀਅਰ 'ਚ ਇਹ ਹੁੰਦਾ ਜੀ, ਬੰਦੇ ਨੂੰ ਪਤਾ ਹੋਵੇ ਸਹੀ ਮਾਲ ਕਿਤੋਂ ਮਿਲਦਾ ਹੈ ਤੇ ਸਹੀ ਮਾਇਨੇ ਇੰਟੀਰੀਅਰ ਐਕਸਟੀਰੀਅਰ ਤੇ ਪੈਸੇ ਤਾਂ ਲੱਗਦੇ ਹੀ ਕੋਈ ਨਹੀਂ ਜੀ।
ਅੱਛਾ ਜੀ,
8-4 ਦੀ ਸ਼ੀਟ ਮਿਲੂਗੀ ਸਿਰਫ 1700 ਰੁਪਏ ਦੀ, 53 ਰੁਪਏ ਸਕੁਅਰ ਫੁੱਟ ਦੀ।
ਇਹ ਕੰਧਾਂ ਤੇ ਲੱਗੂਗਾ ਜੀ?
ਸਿੱਧਾ ਕੰਧਾਂ ਤੇ ਲਾਓ, ਕਿਤੇ ਲਾਓ ਜੀ, ਦੇਸ਼ ਤੋਂ ਸਭ ਤੋਂ ਸੋਹਣੀ ਟਾਇਲ।
ਲੱਗੂ ਕਾਹਦੇ ਨਾਲ ਜੀ ਕੰਧਾਂ ਤੇ?
ਬਸ ਇਹ ਮੇਰੇ ਕੋਲ ਗਲਿਊ ਆਂਦਾ ਜੀ, ਮੇਰਾ ਗਲਿਊ ਇਹਦੀ ਬੈਕ ਸਾਈਡ ਤੇ ਲਗਾ ਕੇ ਤੇ ਇਹਨੂੰ ਸਿੱਧਾ ਦੀਵਾਰ ਤੇ ਪੇਸਟ ਕਰੋ। ਆਹ ਦੇਖੋ ਜੀ, ਜਿਵੇਂ ਮੈਂ ਤੁਹਾਨੂੰ ਆਪਣਾ ਗਲਿਊ ਦਿਖਾਣਾ,
ਇਹ ਫਿਰ ਡਿੱਗਦਾ ਡੁੱਗਦਾ ਤਾਂ ਨਹੀਂ ਬਾਅਦ ਚ ਕਿਤੇ ਲੈ ਡਿੱਗੀ ਜਾਵੇ?
ਮੈਂ ਕਹਿੰਦਾ ਜੀ ਤੁਹਾਨੂੰ ਮੈਂ ਵੀਡੀਓ ਦਿਖਾ ਰਿਹਾ ਸਾਈਡ ਤੇ ਜੀ, ਚਾਰ ਚਾਰ ਬੰਦੇ ਲਟਕਣਗੇ ਨਾ ਜੀ ਇਸ ਦੇ ਵਿੱਚ। ਇਸ ਵੀਡੀਓ ਦੇਖੋ ਤੁਸੀਂ, ਚਾਰ ਚਾਰ ਬੰਦੇ ਲਟਕਣਗੇ ਤਾਂ ਵੀ ਇਹ ਮੇਰੀ ਸ਼ੀਟ ਹੈ, ਨਿਕਲੇਗੀ ਨਹੀਂ।
ਅੱਛਾ ਜੀ,
ਆ USA ਦਾ ਗਲਿਊ ਹੈ, ਲਿਖਿਆ ਪਿਆ ਜੀ।
ਆਹ ਚੈੱਕ ਕਰੋ ਬਾਈ। ਅੱਛਾ, ਇਹ ਗਲੂ ਹੈ ਜੀ।
ਇਹ ਗਲਿਊ ਇਹਦੀ ਬੈਕ ਸਾਈਡ ਤੇ ਲਗਾ ਦਿਓ, ਫੇਰ ਭਾਵੇਂ ਚਾਰ ਬੰਦੇ ਲਟਕ ਜਾਣ ਤਾਂ ਵੀ ਇਹ ਸ਼ੀਟ ਮੇਰੀ ਬਾਹਰ ਨਹੀਂ ਆਏਗੀ ਜੀ।
ਅੱਛਾ, ਇਹਦੇ ਤੋਂ ਇਲਾਵਾ ਇੱਥੇ ਬਾਈ ਹੋਰ ਬਹੁਤ ਚੀਜ਼ਾਂ ਪਈਆਂ ਨੇ। ਆਹ ਆ ਗਈ ਤੇ ਆਹ ਵੇਖ ਲਓ, ਐਟਮਾਂ ਦੇਖ ਕੇ ਚੱਲੋ।
ਬਹੁਤ ਕੁਝ ਆਈਟਮ ਹੈ ਜੀ, ਵੈਰਾਈਟੀ ਤਾਂ ਵੈਰਾਈਟੀ ਇੰਨੀ ਹੈ ਕਿ ਇੱਕ ਪੂਰਾ ਹੋ ਹੀ ਨਹੀਂ ਸਕਦਾ, ਸਾਰਾ ਦਿਨ ਵੀ ਦਿਖਾਈ ਜਾਈਏ ਤਾਂ ਵੀ ਨਹੀਂ ਪੂਰਾ ਹੋਊਗਾ। ਮੇਰੇ ਕੋਲ ਐਡੀ ਵੈਰਾਈਟੀ ਜੀ।
ਆਹ ਚੈੱਕ ਕਰੋ ਬਾਈ, ਇਹ ਚੀਜ਼ਾਂ ਤੁਹਾਨੂੰ ਬਠਿੰਡਾ ਸ਼ਹਿਰ ਚੋਂ ਮਿਲਣਗੀਆਂ।
ਦੇਸ਼ ਦੀ ਸਭ ਤੋਂ ਸੋਹਣੀ ਟਾਇਲ ਹੈ। ਅਗਰ ਪ੍ਰਾਈਸ ਦੀ ਗੱਲ ਕਰੋ ਤਾਂ ਇਹ ਹੈਗਾ ਜੀ ਮਾਤਰ 500 ਰੁਪਏ ਦਾ ਪੀਸ।
ਅੱਛਾ ਜੀ,
ਭਾਵੇਂ ਤਾਂ ਇਹਨੂੰ ਤੁਸੀਂ ਦੀਵਾਰਾਂ ਤੇ ਲਗਾਓ, ਲੋਕਾਂ ਦੀਆਂ ਸ਼ੀਟਾਂ ਦਾ ਕਹਿੰਦੇ ਨਾ ਦੀਵਾਰ ਤੇ ਲਗਾਉਂਦੇ ਆਪਾਂ, ਕੱਪੜਾ ਮਾਰਦੇ ਆ, ਉੱਤੇ ਸਕ੍ਰੈਚ ਆ ਜਾਂਦੀ ਹੈ ਜੀ।
ਹਾਂਜੀ ਹਾਂਜੀ,
ਮੇਰੇ ਇਸ ਪੀਸ ਨੂੰ ਫਰਸ਼ 'ਚ ਪਾ ਦਿਓ ਜੀ, ਫਲੋਰ ਦੇ ਵਿੱਚ, ਜ਼ਮੀਨ ਤੇ ਪਾ ਕੇ ਬੰਦੇ ਚੱਲਣ, ਕੋਈ ਦਿੱਕਤ ਨਹੀਂ।
ਉਹਤੇ ਵੀ ਸਕ੍ਰੈਚ ਆਉਂਦਾ ਜੀ?
ਮੈਂ ਇੱਕ ਸੈਂਪਲ ਦੇ ਤੌਰ ਤੇ ਸਾਈਡ ਤੇ ਪਾ ਰੱਖਿਆ, ਤੁਸੀਂ ਆਹ ਦੇਖ ਸਕੋਗੇ ਜੀ।
ਦੇਖ ਕੇ ਦਿਖਾਇਓ ਕਿਹੜਾ ਪਾਇਆ ਜੀ।
ਆਹ ਦੇਖੋ ਜੀ, ਕਿਨਾਰੇ ਤੇ ਬਾਰਡਰ ਪਾ ਰੱਖਿਆ ਜੀ ਮੈਂ।
ਅੱਛਾ, ਆਹਾ ਜੀ, ਇਹ ਤਾਂ ਜਮੀ ਜਿਵੇਂ ਆਹ ਨਵਾਂ ਐਵੇਂ ਇਹ ਪਿਆ ਜੀ।
ਹਾਂ, ਕਿਨਾਰੇ ਤੇ ਬਾਰਡਰ ਪਾ ਰੱਖਿਆ। ਹਾਂ, ਨਵੇਂ ਵਾਂਗੂ ਪਿਆ ਜੀ, ਚਾਹੇ ਜ਼ਮੀਨ ਦੇ ਉੱਤੇ ਵੀ ਚੱਲ, ਇਸ ਦੇ ਉੱਤੇ ਬੰਦੇ ਵੀ ਚੱਲਣਗੇ ਤਾਂ ਵੀ ਕੁਝ ਨਹੀਂ ਹੋਊਗਾ ਜੀ।
ਇੱਕ ਬਾਈ ਆ ਤੁਹਾਨੂੰ ਲੱਗਦਾ ਹੋਊ ਵੀ ਝੂਮਰ ਹੈਗਾ, ਹਾਂ ਇਹ ਝੂਮਰ ਹੈਗਾ, ਪਰ ਝੂਮਰ ਦੇ ਨਾਲ ਇੱਕ ਚੀਜ਼ ਹੋਰ ਆ, ਦਿਖਾਇਓ ਕੀ ਹੈ ਜੀ।
ਮੋਸਟ ਬਿਊਟੀਫੁਲ ਝੂਮਰ ਫੈਨ ਹੈ ਜੀ ਮੇਰਾ, ਇਹ ਰਿਮੋਟ ਨਾਲ ਕੰਟਰੋਲ ਹੁੰਦਾ ਹੈ। ਆਹ ਦੇਖੋ, ਮੈਂ ਚਲਾ ਕੇ ਦਿਖਾਣਾ ਤੁਹਾਨੂੰ। ਆਪਣੇ ਰੂਮ ਦੇ ਥੀਮ ਦੇ ਹਿਸਾਬ ਨਾਲ ਕੋਈ ਵੀ ਲਾਈਟ ਰੱਖੋ, ਫਿਰ ਤੁਸੀਂ ਬਟਨ ਦੱਬੋਗੇ ਤਾਂ ਇਹਦੇ ਅੰਦਰੋਂ ਫੈਨ ਨਿਕਲੂਗਾ, ਉਹ ਫੈਨ ਨਜ਼ਰ ਹੀ ਨਹੀਂ ਆਉਂਦਾ ਜੀ।
ਹਾਂਜੀ, ਪੱਖਾ ਬਣ ਗਿਆ ਬਾਈ ਦੇਖੋ।
ਹਾਂ, ਇਹ ਤਾਂ ਹੁਣ ਇਹ ਫੈਨ ਬਣ ਜਾਏਗਾ। ਦੇਖੋ, ਇਹਦੇ ਅੰਦਰ ਫੈਨ ਨਿਕਲੇਗਾ। ਫੈਨ ਦੀ ਇਹਦੀ ਕਿੰਨੀ ਮਰਜ਼ੀ ਸਪੀਡ ਘਟਾ ਲਓ, ਵਧਾ ਲਓ, ਆਪਣੀ ਇੱਛਾ ਹਿਸਾਬ ਨਾਲ ਕਿੰਨੀ ਵੀ ਰੱਖੋ ਜੀ।
ਫਿਰ ਇਹ ਚੀਜ਼ ਬਾਹਲੀ ਮਹਿੰਗੀ ਹੋਊ ਜੀ?
ਮਹਿੰਗੀ ਕੋਈ ਨਹੀਂ ਜੀ, ਆਪਣੇ ਕੋਲ ਪੈਸੇ ਕੁਝ ਖਾਸ ਲੱਗਦੇ ਹੀ ਨਹੀਂ ਜੀ। ਇਹ ਤਾਂ ਮੋਸਟ ਬਿਊਟੀਫੁਲ ਹੈ।
ਹਾਂਜੀ
ਇਹਦਾ ਰੇਟ ਹੈ 30,000 ਰੁਪਇਆ। ਫਿਰ ਇਹਦੇ ਵਿੱਚ ਦੂਜਾ ਮਾਡਲ ਮੈਂ ਸਾਈਡ ਤੇ ਵੀਡੀਓ ਪਿਕਚਰ ਦਿਖਾ ਰਿਹਾ, ਤੁਸੀਂ ਦੇਖ ਸਕੋਗੇ ਆਹ ਵਾਲੀ ਪਿਕਚਰ।
ਹਾਂਜੀ,
ਤੇ ਇਹ ਹੈਗਾ 20,000 ਦਾ ਮਾਡਲ। ਤੇ ਮੇਰਾ ਤੀਜਾ ਡਿਜ਼ਾਈਨ ਇਹਦੇ 'ਚ ਹੈਗਾ ਇਹੀ ਸਾਰੇ ਫੰਕਸ਼ਨ ਦੇ ਨਾਲ 15,000 ਰੁਪਏ ਦਾ ਜੀ। ਇਸ ਦੇ ਵਿੱਚ ਇੱਕ ਹੋਰ ਬਹੁਤ ਬਿਹਤਰੀਨ ਫੀਚਰ ਹੈ, ਮੈਂ ਤੁਹਾਨੂੰ ਉਹ ਦੱਸਦਾ ਜੀ।
ਦਿਖਾਇਓ ਜੀ।
ਜਿਵੇਂ ਮੰਨ ਲਓ ਸਰਦੀਆਂ ਦੇ ਵਿੱਚ ਆਪਾਂ ਫੈਨ ਚਲਾਉਂਦੇ ਹਾਂ, ਆਪਾਂ ਨੂੰ ਠੰਡ ਲੱਗਦੀ ਹੈ ਜੀ।
ਹਾਂਜੀ,
ਇਹਦੇ ਵਿੱਚ ਫੈਨ ਇੱਦਾਂ ਚੱਲੂਗਾ, ਫੈਨ ਤਾਂ ਚੱਲੂਗਾ ਲੇਕਿਨ ਇਹਦੀ ਨੀਚੇ ਹਵਾ ਨਹੀਂ ਆਊਗੀ, ਜ਼ਮੀਨ ਦੀ ਹਵਾ ਨੂੰ ਉੱਤੇ ਖਿੱਚੂਗਾ।
ਅੱਛਾ ਜੀ,
ਆਹ ਦੇਖੋ, ਹੁਣ ਇਹ ਫੈਨ ਚੱਲੂਗਾ, ਇਹ ਜ਼ਮੀਨ ਦੀ ਹਵਾ ਨੂੰ ਉੱਤੇ ਖਿੱਚ ਰਿਹਾ, ਉੱਪਰ ਨੂੰ ਹਵਾ ਦੇਊਗਾ ਜੀ, ਨੀਚੇ ਨੂੰ ਜ਼ਮੀਨ ਦੀ ਹਵਾ ਨੂੰ ਉੱਪਰ ਖਿੱਚੂਗਾ।
ਅੱਛਾ, ਉੱਪਰ ਨੂੰ ਹਵਾ ਦੇਊ ਛੱਤ ਨੂੰ।
ਤੇ ਰੂਮ ਦੇ ਵਿੱਚ ਸਫੋਕੇਸ਼ਨ, ਜਿਵੇਂ ਸਰਦੀਆਂ ਚਲਾਉਂਦੇ ਆ, ਸਫੋਕੇਸ਼ਨ ਨਹੀਂ ਆਊਗੀ ਤੇ ਆਪਾਂ ਨੂੰ ਹਵਾ ਵੀ ਨਹੀਂ ਆਏਗੀ।
ਹਾਂਜੀ, ਫਿਰ ਇਹ ਕੰਟਰੋਲ ਕੱਲੇ ਰਿਮੋਟ ਨਾਲ ਹੀ ਹੋਊਗਾ ਜਾਂ ਮੋਬਾਈਲ ਨਾਲ ਵੀ ਹੋ ਜਾਊਗਾ ਜੀ?
ਆਹ ਦੇਖੋ, ਮੋਬਾਈਲ ਤੇ ਐਪਲੀਕੇਸ਼ਨ ਦੀ ਡਾਊਨਲੋਡ ਕਰਕੇ ਦੁਨੀਆ 'ਚ ਕਿਤੇ ਖੜੇ ਹੋ ਕੇ ਆਪਰੇਟ ਕਰੋ ਜੀ। ਅਲੈਕਸਾ ਨਾਲ ਕਨੈਕਟ ਕਰ ਦੋਗੇ ਤਾਂ ਬੋਲ ਕੇ ਵੀ ਚੱਲੂਗਾ ਵੀ ਮੈਨੂੰ ਫਲਾਣੇ ਰੰਗ ਦੀ ਲਾਈਟ ਚਾਹੀਦੀ ਹੈ, ਫਲਾਣੇ ਰੰਗ ਦੀ ਲਾਈਟ ਚੱਲੂ, ਹੁਣ ਪੰਖਾ ਚਲਾ ਦੇ, ਪੰਖਾ ਚੱਲੂਗਾ ਜੀ। ਇਹ 'ਚ ਜਿਵੇਂ ਤੁਸੀਂ ਬੋਲੋਗੇ ਉਵੇਂ ਤੁਹਾਡੇ ਕਹਿਣ ਦੇ ਮੁਤਾਬਿਕ ਇਹ ਵਰਕ ਕਰੇਗਾ ਜੀ।
ਆਹ ਦੇਖੋ ਬਾਈ। ਹਾਂਜੀ, ਜਿਵੇਂ ਆਹ ਬੋਰਡ ਆ ਗਏ ਆਪਣੇ ਲਾਏ ਹੋਏ ਨੇ ਜੀ, ਇਹ ਕਈ ਵਾਰ ਵੇਖਦੇ ਆ ਵੀ 5-4 ਸਾਲਾਂ ਬਾਅਦ ਖਤਮ ਹੋ ਜਾਂਦੇ ਨੇ, ਲੱਗ ਜਾਂਦੇ ਇਹਨਾਂ ਨੂੰ।
ਮੇਰੀ ਇਹ ਵਾਲੀ ਸ਼ੀਟ ਹੀ ਲੱਗੀ ਵੀ ਹੈ ਜੀ ਇਹਨਾਂ ਤੇ। ਇਹਨੂੰ ਤਾਂ ਭਾਵੇਂ ਤੁਸੀਂ ਕੰਧ ਤੇ ਲਾ ਦਿਓ, ਜੀਵਨ ਭਰ ਵਾਸਤੇ ਸੀਲਨ ਸੀਪੇਜ ਕੁਝ ਨਹੀਂ ਆਉਂਦਾ ਜੀ।
ਕੋਈ ਪਾਣੀ ਵਾਲੇ ਗਿੱਲੇ ਹੱਥ ਲੱਗੀ ਜਾਣ ਜਿਵੇਂ ਰਸੋਈ ਚ ਲਾਤਾ ਜੀ,
ਭਾਵੇਂ ਬੋਰਡ ਤੇ, ਮੈਂ ਕਹਿੰਦਾ ਪਾਣੀ ਦੀ ਟੈਂਕੀ 'ਚ ਲਗਾ ਕੇ ਦੇਖ ਲਿਓ ਜੀ, ਤਾਂ ਵੀ ਕੋਈ ਦਿੱਕਤ ਨਹੀਂ ਜੀ, ਕੋਈ ਫਰਕ ਹੀ ਨਹੀਂ ਜੀ।
ਕੋਈ ਫਰਕ ਹੀ ਨਹੀਂ ਪਾਣੀ ਅੱਗ ਦਾ।
ਪਾਣੀ, ਫਾਇਰ, ਅੱਗ, ਕੂਣਾ, ਕਿਸੇ ਚੀਜ਼ ਦਾ ਕੋਈ ਅਸਰ ਨਹੀਂ ਜੀ ਇਸ ਦੇ ਉੱਤੇ।
ਆਹ ਦੇਖੋ ਬਾਈ, ਡਿਜ਼ਾਈਨ ਇੰਨੇ ਜ਼ਿਆਦੇ ਪਏ ਨੇ, ਵਿਖਾਈ ਉੱਪਰ ਮਾਰ ਕੇ ਕੈਮਰਾ ਬਾਈ। ਆਹ ਸਾਰੇ ਡਿਜ਼ਾਈਨ ਨੇ, ਇੱਧਰ ਵੀ ਵਿਖਾ ਦੇ ਪਿੱਛੇ ਸਾਰਾ। ਤੇ ਇਹ ਐ ਹੈ ਜੀ, ਮੰਨ ਲਓ ਕਿਸੇ ਨੂੰ ਕਾ ਫਿੱਟ ਆ ਗਿਆ ਜੀ, ਫਿਰ ਇਹਦੀ ਜ਼ਿਆਦਾ ਕੁਆਂਟੀਟੀ ਪਈ ਹੋਊਗੀ।
ਹਾਂਜੀ ਹਾਂਜੀ, ਜਿੰਨਾ ਮਰਜ਼ੀ ਮਾਲ ਲਓ ਜੀ। ਪਹਿਲੀ ਗੱਲ ਤਾਂ ਆਪਾਂ ਕਿਸੇ ਤੋਂ ਮਾਲ ਲੈ ਕੇ ਵੇਚਦੇ ਹੀ ਨਹੀਂ ਜੀ, ਸਭ ਨੂੰ ਮਾਲ ਦਿੰਦੇ ਆ, ਪੂਰੇ ਦੇਸ਼ ਦੇ ਵਿੱਚ ਦਿੰਦੇ ਆ ਤੇ ਦੂਜੀ ਕੰਟਰੀਆਂ 'ਚ ਐਕਸਪੋਰਟ ਵੀ ਕਰਦੇ ਆ ਜੀ।
ਅੱਛਾ ਜੀ,
ਕੋਈ ਵੀ ਮਾਲ ਕਿੰਨਾ ਵੀ ਲੈ ਲਓ, ਓਨਾ ਮਾਲ ਅਵੇਲੇਬਲ ਹੈ ਜੀ ਆਪਣੇ ਕੋਲ, ਕੋਈ ਦਿੱਕਤ ਨਹੀਂ ਹੈ ਜੀ। ਫੁੱਲ ਵਟਾ ਫੁੱਲ ਸਟਾਕ ਰਹਿੰਦੇ ਆ ਜੀ ਆਪਣੇ ਕੋਲ।
ਜਿਵੇਂ ਆਹ ਚੀਜ਼ਾਂ ਆ ਗਈਆਂ ਜੀ, ਆਹ ਚੀਜ਼ਾਂ ਜੀ।
ਆਹ ਸ਼ੀਟ ਹੈ ਜੀ ਮੇਰਾ, ਬਸ ਇਸ ਚੋਂ ਇੱਕ ਪੀਸ ਪੱਟੋ ਤੇ ਕਿਤੇ ਵੀ ਲਾ ਦਿਓ, ਹਾਈਲਾਈਟ ਕਰਨ ਵਾਸਤੇ ਹੈ ਜੀ।
ਹਾਂਜੀ,
ਹਾਈਲਾਈਟ ਕਰੋ ਕਿਸੇ ਵੀ ਏਰੀਆ ਨੂੰ, ਪੇਪਰ ਪੱਟੋ ਤੇ ਲਾਓ।
ਅੱਛਾ ਅੱਛਾ, ਇੱਦਾਂ ਪੱਟਿਆ ਤਾਂ ਜਾਂਦਾ ਨਹੀਂ ਜੀ।
ਨਹੀਂ, ਇਹ ਨਹੀਂ ਪੱਟਿਆ ਜਾਊਗਾ ਜੀ, ਨਵਾਂ ਪੀਸ ਹੈ, ਬਸ ਪੇਪਰ ਪੱਟੋ ਤੇ ਲਾਓ।
ਬਾਈ ਇੱਕ ਤੁਹਾਨੂੰ ਆਹ ਦਿਖਾਉਣਾ, ਬਾਹਲੀ ਘੈਂਟ ਚੀਜ਼ ਹੈਗੀ।
ਬਹੁਤ ਜ਼ਬਰਦਸਤ ਪ੍ਰੋਡਕਟ ਹੈ ਜੀ ਆਪਣਾ ਇਹ।
ਆਹ ਦੇਖੋ, ਇਹ ਕੋਈ ਆਮ ਹੈਂਡਲ ਨਹੀਂ ਹੈਗਾ, ਇਹ ਤੁਹਾਡੇ ਘਰ ਦਾ ਕੋਈ ਵੀ ਮੈਂਬਰ ਆਵੇ, ਕਿੰਨੇ ਮੈਂਬਰ ਐਡ ਹੋ ਜਾਣਗੇ ਜੀ ਇਹ 'ਚ?
ਜਿੰਨੇ ਮਰਜ਼ੀ ਮੈਂਬਰ ਆਣ ਜੀ ਘਰ ਦੇ ਜੀ, ਬੰਦੇ ਦੀ ਸ਼ਕਲ ਦੇਖ ਕੇ, ਘਰ ਦੇ ਬੰਦੇ ਦੀ ਸ਼ਕਲ ਦੇਖੂਗਾ ਇਹ ਲੋਕ ਤੇ ਉਸ ਵਾਸਤੇ ਦਰਵਾਜ਼ਾ ਖੋਲ ਦੂਗਾ ਜੀ।
ਬਸ ਐ ਸਾਹਮਣੇ ਆ ਕੇ ਖੜ ਜਾਓ, ਇਹਨੂੰ ਪਤਾ ਲੱਗ ਜੂ ਬੰਦੇ ਨੇ ਦਰਵਾਜ਼ਾ ਖੁਲਾਉਣਾ ਹੈਗਾ।
ਹਾਂ, ਇਹ ਆਪਣੇ ਘਰ ਦੇ ਬੰਦਿਆਂ ਦੀ ਸ਼ਕਲ ਦੇਖੂਗਾ, ਉਹਨਾਂ ਵਾਸਤੇ ਦਰਵਾਜ਼ਾ ਆਪਣੇ ਆਪ ਖੁੱਲ ਜੂ।
ਜੇ
ਕੋਈ ਬਾਹਰ ਦਾ ਬੰਦਾ ਆਊਗਾ ਤਾਂ ਉਹਦੇ ਵਾਸਤੇ ਦਰਵਾਜ਼ਾ ਨਹੀਂ ਖੁੱਲੂਗਾ ਜੀ।
ਕੱਲਾ ਬਾਈ ਫੇਸ ਲੌਕ ਨਹੀਂ, ਇਹਦੇ 'ਚ ਆਹ ਨੰਬਰਾਂ ਵਾਲੇ ਲੌਕ ਵੀ ਨੇ। ਆਹ ਦੇਖੋ ਨਾ ਜੀ, ਆਹ ਦੇ
ਹਾਂ, ਇਹ ਕਿਸੇ ਨੂੰ ਤੁਸੀਂ ਪਾਸਵਰਡ ਦੱਸ ਦਿਓ ਤਾਂ ਉਹ ਪਾਸਵਰਡ ਲਗਾ ਕੇ ਵੀ ਅੰਦਰ ਆ ਸਕੂਗਾ, ਫਿੰਗਰਪ੍ਰਿੰਟ ਨਾਲ ਵੀ ਅੰਦਰ ਆ ਸਕੂਗਾ।
ਫਿੰਗਰਪ੍ਰਿੰਟ ਵਾਲੀ ਵੀ ਖੁੱਲ ਜੂ।
ਤੇ ਮੰਨ ਲਓ ਤੁਹਾਡੇ ਘਰ ਦੇ ਬਾਹਰ ਆ ਕੇ ਕੋਈ ਤੁਹਾਡੇ ਘਰ ਦੀ ਬੈਲ ਵਜਾਉਂਦਾ ਹੈ ਤਾਂ ਅੰਦਰ ਇਹ ਵੀਡੀਓ ਆਇਆ ਕਰੂਗਾ ਵੀ ਬਾਹਰ ਕਿਹੜਾ ਬੰਦਾ ਆ ਗਿਆ ਜੀ ਤੁਹਾਡੇ ਘਰ।
ਹਾਂਜੀ ਹਾਂਜੀ, ਆਹ ਦੇਖਿਓ ਬਾਈ, ਇੱਧਰ ਦਿਖਾ ਮਾੜਾ ਜਿਹਾ, ਆਹ ਚੈੱਕ ਕਰੋ ਵੀ ਜਦੋਂ ਕੋਈ ਆ ਕੇ ਗੇਟ ਤੇ ਖੜ ਜੂਗਾ ਤਾਂ ਇਹ ਅੰਦਰ ਦੱਸ ਦੂ ਵੀ ਬਾਹਰੇ ਫਲਾਨਾ ਬੰਦਾ ਖੜਾ ਹੈਗਾ।
ਹਾਂ
ਕਈ ਵਾਰ ਕਿਸੇ ਨੂੰ ਕੋਈ ਖਤਰਾ ਹੁੰਦਾ, ਆਪਾਂ ਦੇਖ ਕੇ ਗੇਟ ਖੋਲ੍ਹਣਾ ਹੁੰਦਾ ਹੈਗਾ। ਹੁਣ ਆਇਆ ਤਾਂ ਵਿਰਲਾਂ ਵੀ ਦੀ ਝਾਕ ਨਹੀਂ ਸਕਦੇ, ਵਿਰਲਾਂ ਤਾਂ ਹੁੰਦੀ ਨਹੀਂ, ਪਰ ਆਹ ਵਿਰਲੀ ਆ ਵੱਡੀ ਵੀ ਆਹ ਸਕਰੀਨ ਤੇ ਆ ਗਿਆ ਵੀ ਕਿਹੜਾ ਬੰਦਾ ਹੈਗਾ। ਕਈ ਵਾਰ ਖਤਰਨਾਕ ਬੰਦਾ ਕੋਈ ਬਾਹਰੇ ਅਪਰਾਧੀ ਆ ਗਿਆ, ਆਪਾਂ ਨਹੀਂ ਗੇਟ ਖੋਲ੍ਹਣਾ। ਤਾਂ ਵੇਖੋ ਆਹ ਚੀਜ਼ਾਂ ਤੁਹਾਨੂੰ ਮਿਲਣਗੀਆਂ ਕਿੱਥੋਂ? ਬਠਿੰਡਾ ਸ਼ਹਿਰ। ਆਹ ਚੈੱਕ ਕਰੋ ਜੀ ਇਦਾਂ, ਤੇ ਇਹ ਮੋਬਾਈਲ ਤੇ ਵੀ ਅਟੈਚ ਹੋ ਜਾਊਗਾ ਜੀ।
ਬਿਲਕੁਲ ਜੀ, ਤੁਹਾਡੇ ਘਰ ਦੀ ਜਿਹੜੇ ਬੰਦੇ ਨੇ ਬੈਲ ਵਜਾਈ ਤਾਂ ਉਸ ਦਾ ਵੀਡੀਓ ਆਊਗਾ ਤੁਹਾਡੇ ਮੋਬਾਈਲ ਤੇ ਵੀ ਤੁਹਾਡੇ ਘਰ ਦੇ ਬਾਹਰ ਇਹ ਫਲਾਣਾ ਬੰਦਾ ਆਇਆ ਹੋਇਆ ਜੀ।
ਅੱਛਾ, ਜੇ ਬਾਹਰੇ ਬੈਠਾ ਕੋਈ ਬਾਹਰੇ ਬੈਠਾ ਕੰਟਰੋਲ ਕਰ ਸਕਦਾ ਜੀ?
ਹਾਂ, ਬਾਹਰੇ ਬੈਠੇ ਤੁਸੀਂ ਮੰਨ ਲਓ ਦਿੱਲੀ, ਬੰਬੇ, ਚੇਨਈ, ਆਊਟ ਆਫ ਇੰਡੀਆ, ਦੁਨੀਆ 'ਚ ਕਿਤੇ ਵੀ ਖੜੇ ਹੋ, ਤੁਹਾਡੇ ਮੋਬਾਈਲ ਤੇ ਵੀਡੀਓ ਆ ਜੂ, ਤੁਹਾਡੇ ਘਰ ਦੇ ਬਾਹਰ ਇਹ ਫਲਾਣਾ ਬੰਦਾ ਆਇਆ ਹੋਇਆ। ਤੁਸੀਂ ਉੱਥੇ ਬੈਠੇ ਬੈਠੇ ਬਟਨ ਦੱਬੋਗੇ ਤੇ ਉਸ ਬੰਦੇ ਨੂੰ ਘਰੇ ਆਉਣ ਦੀ ਐਂਟਰੀ ਮਿਲ ਜੂਗੀ ਜੀ।
ਅੱਛਾ ਜੀ, ਮੋਬਾਈਲ ਤੇ ਹੀ।
ਹਾਂ, ਮੋਬਾਈਲ ਤੇ ਹੀ ਜੀ, ਤੁਸੀਂ ਉਹਨੂੰ ਬਟਨ ਦੱਬੋਗੇ, ਦਰਵਾਜ਼ਾ ਖੁੱਲੂਗਾ ਉਸ ਵਾਸਤੇ ਤੇ ਉਹ ਆਪਣੇ ਘਰ ਦੇ ਵਿੱਚ ਐਂਟਰੀ ਲੈ ਸਕੂਗਾ ਜੀ।
ਆਹ ਚੀਜ਼ਾਂ ਦੇਖੋ ਜੀ, ਇਹ ਚਾਹੇ ਮੇਨ ਡੋਰ ਤੇ ਲਾ ਲਓ, ਚਾਹੇ ਕਿਸੇ ਰੂਮ 'ਚ ਲਾ ਲਓ ਜੀ।
ਕਿਤੇ ਮਰਜ਼ੀ, ਕਿਤੇ ਮਰਜ਼ੀ ਲਗਾ ਦਿਓ ਜੀ, ਕਿਤੇ ਮਰਜ਼ੀ ਲਗਾਓ। ਮੋਸਟ ਬਿਊਟੀਫੁਲ ਤੇ ਹਾਈ ਟੈਕਨੋਲੋਜੀ ਵਾਲਾ ਲੋਕ ਹੈ ਜੀ ਇਹ।
ਆਹ ਵੇਖੋ ਨਾਲੇ ਬਾਈ ਦਰਵਾਜ਼ਾ ਕਿੰਨਾ ਸੋਹਣਾ ਲੱਗਦਾ ਹੈਗਾ, ਇੱਧਰ ਵੀ ਐ ਫੜ ਕੇ ਖੋਲ੍ਹਣ ਨੂੰ।
ਹਾਂ, ਮਲਟੀਪਲ ਤਰੀਕੇ ਨਾਲ ਐਕਸੈਸ ਕਰ ਸਕਦੇ ਆ।
ਇਹ ਚੀਜ਼ਾਂ ਤੁਹਾਨੂੰ।
ਵੈਰਾਈਟੀ ਐਵੇਂ ਮੇਰੇ ਕੋਲ ਜਹਾਨ ਭਰ ਦਾ ਕੁਝ ਹੈ।
ਆਹ ਕੀ ਚੀਜ਼ਾਂ ਆ ਗਈਆਂ ਜੀ?
ਜਿਵੇਂ ਮੈਂ ਤੁਹਾਨੂੰ ਯੂਵੀ ਮਾਰਬਲ ਸ਼ੀਟ ਦਿਖਾਈ ਸੀ ਤਾਂ ਉਸੇ ਤਰ੍ਹਾਂ ਦਾ ਇੱਕ ਮੇਰੀ ਨਵਾਂ ਪ੍ਰੋਡਕਟ ਹੈ ਜੀ।
ਹਾਂਜੀ
ਮੇਰੇ ਕਿਸੇ ਮਿੱਤਰ ਨੇ ਅਗਰ ਕੋਈ ਜਿਵੇਂ ਉਹ ਵਾਲੀ ਸ਼ੀਟ ਸੀ 8 4 ਦੀ 1700 ਰੁਪਏ ਦੀ, ਮੇਰੇ ਕਿਸੇ ਮਿੱਤਰ ਨੇ ਅਗਰ ਸਸਤਾ ਕੰਮ ਕਰਨਾ ਹੋਵੇ ਤਾਂ ਉਹਦੀ ਜਗ੍ਹਾ ਤੇ ਆਹ ਸ਼ੀਟ ਵੀ ਲਗਾ ਸਕਦਾ ਹੈ ਜੀ।
ਹਾਂਜੀ, ਇਹ ਕਿੰਨੀ ਕੁ ਹੈ ਜੀ?
ਇਹ ਮੇਰੀ ਯੂਵੀ ਮਾਰਬਲ ਸ਼ੀਟ ਹੈ, ਦਾ ਸਾਈਜ਼ ਹੈ 8 ਬਾਈ 2 ਤੇ ਥਿਕਨੈਸ ਦੀ ਗੱਲ ਕਰੋ ਤਾਂ 3 mm।
ਹਾਂਜੀ ਹਾਂਜੀ
ਇਸ ਸ਼ੀਟ ਦੇ ਪਿੱਛੋਂ ਜਸਟ ਐਵੇਂ ਪੇਪਰ ਰਿਲੀਜ਼ ਕਰੋ ਤੇ ਇਹਨੂੰ ਸਿੱਧਾ ਕਿਸੇ ਵੀ ਦੀਵਾਰ ਦਵੂਰ ਤੇ ਕਿਤੇ ਵੀ ਲਗਾ ਦਿਓ ਜੀ।
ਹਾਂਜੀ,
ਮੈਂ ਤੁਹਾਨੂੰ ਦਿਖਾਣਾ, ਇੱਕ ਮਿੰਟ ਰੁਕੋ।
ਅੱਛਾ ਅੱਛਾ ਜੀ,
ਆਹ ਦੇਖੋ ਜੀ, ਇਸ ਸ਼ੀਟ ਦੇ ਪਿੱਛੋਂ ਐਵੇਂ ਪੇਪਰ ਪਟਣਾ ਹੈ ਤੇ ਸਿੱਧਾ ਕੰਧ ਤੇ ਪੇਸਟ ਕਰ ਦਿਓ ਜੀ।
ਹਾਂ ਇਹ ਤਾਂ ਅੱਛਾ ਇੱਦਾਂ ਹੀ ਲੱਗ ਜੂ ਸਿੱਧੇ।
ਐਦਾਂ ਹੀ ਸਿੱਧਾ ਕੰਧ ਤੇ ਪੇਸਟ ਹੋ ਜੂ ਤੇ ਲੱਗਣ ਤੋਂ ਬਾਅਦ ਐ ਲੱਗੂ ਜਿਵੇਂ ਬਹੁਤ ਮਹਿੰਗਾ ਤੁਸੀਂ ਪੱਥਰ ਦਾ ਵਰਕ ਕਰਾ ਰੱਖਿਆ।
ਹਾਂਜੀ, ਮੰਨ ਲਓ ਗਰਦ ਵਗੈਰਾ ਪੈਂਦੇ, ਗਿੱਲਾ ਕੱਪੜਾ ਫਿਰ ਫੇਰ ਫੇਰ ਨਵੇਂ ਵਰਗਾ।
ਗਿੱਲਾ ਕੱਪੜਾ ਕੀ ਪਾਣੀ ਦੀ ਪਾਈਪ ਨਾਲ ਸਾਫ਼ ਕਰੋ ਜੀ, ਤਾਂ ਵੀ ਕੋਈ ਦਿੱਕਤ ਨਹੀਂ।
ਪਾਣੀ ਨਾਲ ਖਰਾਬ ਤਾਂ ਨਹੀਂ ਹੁੰਦੀ ਜੀ?
ਪਾਣੀ ਪੂਣੀ ਨਾਲ ਕਿਵੇਂ ਵੀ ਖਰਾਬ ਨਹੀਂ ਜੀ, ਸੀਲਨ ਸੀਪੇਜ ਨੂੰ ਵੀ ਰੋਕੂਗਾ, ਪੂਰਾ ਹਾਈ ਕੁਆਲਿਟੀ ਦਾ ਮਾਲ।
ਆਹ ਸਾਰੇ ਚ ਡਿਜ਼ਾਈਨ ਪਏ ਨੇ ਜੀ।
ਇਹ ਸਾਰੇ ਡਿਜ਼ਾਈਨ ਪਏ ਹੈ ਤੇ ਹੁਣ ਇਹਦੀ ਪ੍ਰਾਈਸ ਸੀ ਉਹ ਮੇਰੇ ਤੁਹਾਨੂੰ ਜਿਵੇਂ ਆਖਿਆ ਸੀ, ਉਹ ਸ਼ੀਟ ਮੇਰੀ 1700 ਦੀ ਹੈ। ਕਿਸੇ ਨੇ ਸਸਤਾ ਕੰਮ ਕਰਨਾ ਹੈ ਤਾਂ ਇਹਦਾ ਰੇਟ ਹੈ 650 ਰੁਪਏ ਦਾ ਪੀਸ।
ਆਹ ਚੱਕੋ ਬਈ, ਆਹ ਸੀਟ ਸਿਰਫ 650 ਰੁਪਏ ਦੀ ਤੇ ਹੈਗੀ ਇਹ 2 ਬਾਈ 8 ਦੀ।
2 ਬਾਈ 8 ਤੇ ਕੱਲਾ ਇਹਦਾ ਰੇਟ 650 ਹੀ ਨਾ ਸਮਝੋ ਜੀ। ਜਿਵੇਂ ਉਸ ਸ਼ੀਟ ਨੂੰ ਆਪਾਂ ਲਗਾਉਂਦੇ ਆ, ਉਹ ਦੂਜੀ ਸ਼ੀਟ ਯੂਵੀ ਮਾਰਬਲ ਲਗਾਉਂਦੇ ਆ, ਇੱਕ ਸ਼ੀਟ ਤੇ ਦੋ ਬੋਤਲਾਂ ਗਲੂ ਦੀਆਂ ਲੱਗਦੀਆਂ, 500 ਰੁਪਏ ਦਾ। ਇਹਦੇ ਬੈਕ ਸਾਈਡ ਤੋਂ ਪੇਪਰ ਉਤਾਰ ਕੇ ਲਗਾਤਾ, 500 ਰੁਪਏ ਦਾ ਗਲੂ ਬਚ ਗਿਆ ਜੀ। ਆਹ ਦੇਖੋ, ਮੈਂ ਤੁਹਾਨੂੰ ਇਹ ਪੀਸ ਸਾਈਡ ਤੇ ਦਿਖਾ ਰਿਹਾ। ਬਸ ਇਹਦਾ ਪੇਪਰ ਉਤਾਰ ਕੇ ਲਾਤਾ ਤੇ ਗਲੂ ਦੇ ਪੈਸੇ ਬਚ ਗਏ।
ਮੁੜ ਕੇ ਛੇਤੀ ਲਹਿੰਦੀ ਤਾਂ ਨਹੀਂ ਕੰਧ ਤੋਂ ਜੀ?
ਕੁਛ ਵੀ ਨਹੀਂ ਜੀ, ਪੱਥਰ ਬਣ ਜੂਗਾ ਜੀ ਜਮਾ। ਸੀਲਨ ਸੀਪੇਜ ਨੂੰ ਵੀ ਰੋਕੂਗਾ, ਕੰਧਾਂ ਤੇ ਸਲਾਬ ਆਵੇ ਤਾਂ ਵੀ ਕੋਈ ਸਮੱਸਿਆ ਨਹੀਂ ਜੀ। ਬਸ ਪੇਪਰ ਪੱਟ ਕੇ ਇਹਨੂੰ ਲਾ ਦਿਓ ਤੇ ਉਹਨਾਂ ਕਹਿੰਦੇ ਇਹਦਾ 650 ਰੁਪਏ ਰੇਟ ਹੈ, 500 ਰੁਪਏ ਦਾ ਤਾਂ ਗਲੂ ਬਚ ਗਿਆ ਇਸ ਦੇ ਵਿੱਚ ਜੀ।
ਤੇ ਇਹ 'ਚ ਕੁਆਂਟੀਟੀ ਫੁੱਲ ਪਈ ਹੈ ਜਿੰਨੀ ਮਰਜ਼ੀ।
ਫੁੱਲ ਪਈ ਹੈ ਜੀ। ਗਲੂ ਦੇ ਪੈਸੇ ਤਾਂ ਤਾਂ ਬਚ ਗਏ ਤੇ ਇੱਕ ਸ਼ੀਟ ਨੂੰ ਲਗਾਉਣ ਦੀ ਆਮ ਤੌਰ ਤੇ 700 ਰੁਪਏ ਲੇਬਰ ਹੁੰਦੀ ਹੈ। ਇਹ ਤੁਸੀਂ ਕਿਸੇ ਕਾਰਪੈਂਟਰ ਨੂੰ 50 ਰੁਪਏ ਦੇ ਦਿਓ ਤਾਂ 50 ਰੁਪਏ 'ਚ ਇੱਕ ਪੀਸ ਲਗਾਊਗਾ। 700 ਰੁਪਏ ਲੇਬਰ ਬਚ ਗਿਆ, 500 ਰੁਪਏ ਦਾ ਗਲੂ ਬਚ ਗਿਆ। ਇੱਕ ਤਰ੍ਹਾਂ ਦਾ ਪ੍ਰੋਡਕਟ ਤੁਹਾਨੂੰ ਫ੍ਰੀ ਬੈਠਾ ਜੀ, ਮੁਫਤ।
ਹਾਂਜੀ, ਤੇ ਜਿਹੜੀਆਂ ਆਹ ਚੀਜ਼ਾਂ ਆਈਆਂ ਜੀ, ਆਹ ਵੇਖੋ, ਜਿਵੇਂ ਪੱਥਰ ਲਗਾਉਂਦਾ ਕੰਧਾਂ ਤੇ ਤਾਂ ਐ ਲੱਗੂਗਾ ਜੀ।
ਬਿਲਕੁਲ ਜੀ, ਇਹ 3D ਇਹਦੇ ਨਾਲ ਤੁਹਾਡੀਆਂ ਕੰਧਾਂ ਬਣ ਜਾਣਗੀਆਂ ਮੋਸਟ ਬਿਊਟੀਫੁਲ। ਤੇ ਇਹ ਬੜਾ ਲਗਜ਼ਰੀ ਲੁੱਕ ਆਊਗਾ।
ਇਹ ਤਾਂ ਫਿਰ ਮਹਿੰਗਾ ਬਾਹਲਾ ਹੋਊ ਜੀ, ਲਗਜ਼ਰੀ ਹੈ।
ਨਾ ਜੀ ਨਾ, ਕੋਈ ਮਹਿੰਗਾ ਨਹੀਂ ਜੀ। ਬਸ ਆਹ ਦੇਖੋ, ਇਹਦੇ ਸ਼ੀਟ ਦੇ ਪਿੱਛੋਂ ਐਵੇਂ ਪੇਪਰ ਪੱਟੋ ਤੇ ਕੰਧ ਤੇ ਲਾ ਦਿਓ, ਤੁਹਾਡਾ 3D ਕੰਧਾਂ ਬਣਨਗੀਆਂ ਜੀ ਪੂਰੀਆਂ ਵਧੀਆ ਜੀ।
ਅੰਗੂਠਾ ਜੁੜ ਗਿਆ ਜੀ।
ਹਾਂ, ਪੂਰਾ ਵਧੀਆ ਵਧੀਆ ਕੰਧਾਂ ਬਣ ਜਾਣਗੀਆਂ 3D 3D।
ਆਹ ਡਿਜ਼ਾਈਨ ਚੈੱਕ ਕਰੋ ਬਾਈ ਇਹਦੇ।
ਵੈਰਾਈਟੀ ਦੀ ਗੱਲ ਕਰੋ ਤਾਂ ਮੇਰੇ ਕੋਲ ਇਹਦੇ ਵਿੱਚ ਪੂਰੀ ਕੰਟਰੀ ਦੀ ਸਭ ਤੋਂ ਵੱਡੀ ਵੈਰਾਈਟੀ।
ਜੇ ਬਾਈ ਸਾਰੇ ਡਿਜ਼ਾਈਨ ਦਿਖਾਉਣ ਲੱਗੇ ਨਾ ਤਾਂ ਵੀਡੀਓ 3-4 ਘੰਟੇ ਦੀ ਬਣ ਜੂਗੀ।
ਮਾਲ ਹੀ ਮਾਲ ਹੈ ਜੀ, ਜਿੰਨਾ ਮਰਜ਼ੀ ਦੇਖੋ ਜੀ, ਇੱਕ ਤੋਂ ਇੱਕ ਵੈਰਾਈਟੀ ਮਿਲੂਗੀ।
ਇਹ ਤਾਂ ਮੇਨ ਮੇਨ ਦਿਖਾਏ ਨੇ, ਆਹ ਦੇਖੋ।
ਹਾਂ, ਮੇਨ ਮੇਨ ਅਗਰ ਆਪਾਂ ਹੁਣ ਪ੍ਰਾਈਸ ਦੀ ਗੱਲ ਕਰੀਏ ਤਾਂ ਇਹਦਾ ਰੇਟ ਹੈ ਜੀ ਮਾਤਰ 65 ਰੁਪਏ ਦਾ ਪੀਸ।
65 ਰੁਪਏ ਦਾ ਪੀਸ ਜੀ, ਘੱਟੋ ਘੱਟ 4 ਫੁੱਟ ਦਾ ਹੋਊ ਜੀ।
2.25, ਉਸ ਤੋਂ ਹੀ ਵੱਧ, 5.83 ਸਕੁਅਰ ਫੁੱਟ ਜੀ, 2.25 ਫੁੱਟ ਬਾਈ 2.5 ਫੁੱਟ ਦਾ ਪੀਸ ਹੈ। ਸ਼ੀਟ ਦੇ ਪਿੱਛੋਂ ਪੇਪਰ ਪੱਟੋ ਤੇ ਕੰਧਾਂ ਤੇ ਲਾ ਦਿਓ ਜੀ। ਤੇ 10 ਬਾਈ 10 ਦੇ ਰੂਮ ਦੇ ਵਿੱਚ ਅਗਰ ਆਪਾਂ ਇਹ ਲਗਾਉਂਦੇ ਆ ਤਾਂ ਮਾਤਰ ਹੀ 3500 ਜਾਂ 4000 ਰੁਪਏ, 10 ਬਾਈ 10 ਦੇ ਰੂਮ ਦੀਆਂ ਚਾਰੋਂ ਕੰਧਾਂ ਕਵਰ।
3500 ਰੁਪਏ 'ਚ ਬਾਈ ਤੁਹਾਡਾ ਕਮਰਾ ਐ ਲੱਗੂ ਜਿਵੇਂ ਬਾਹਲੇ ਵੱਡੇ ਕਿਸੇ ਮੰਤਰੀ ਦਾ ਕਮਰਾ ਹੁੰਦਾ। ਆਹ ਵੇਖੋ, ਆਹ ਚੈੱਕ ਕਰ ਲਓ, ਕੰਧਾਂ ਤੇ ਲੱਗ ਜੂ, ਏਦਾਂ ਹੀ ਚੇਪਿਆ ਜਾਊ ਜੀ।
ਚੂਨੇ ਤੋਂ ਵੀ ਸਸਤਾ ਪੈ ਗਿਆ ਜੀ, ਚੂਨੇ ਤੋਂ ਵੀ ਸਸਤਾ।
ਨਾ ਸਲਾਬ ਚੜੇ, ਨਾ ਇਹਦਾ ਰੰਗ ਫਿੱਟੇ ਤੇ ਨਾ ਹੀ ਜਿਵੇਂ ਰੰਗ ਪਾਪੜੀਆਂ ਬਣ ਬਣ ਕੇ ਲਹਿੰਦਾ ਫਿਰ ਉਹ ਲਹੇ।
ਉਹ ਵੀ ਨਹੀਂ ਲਹੇ ਜੀ, ਸੀਲਨ ਸਲਾਬ ਤੋਂ ਵੀ ਰੋਕੂਗਾ ਤੇ ਫ੍ਰੀ ਵਾਂਗੂ ਰੂਮ ਤਿਆਰ ਹੋ ਜੂ। 3500 ਰੁਪਏ ਦਾ ਤੇ ਲੈ ਕੇ 4000 ਰੁਪਏ, 10 ਬਾਈ 10 ਦਾ ਰੂਮ ਤਿਆਰ ਹੈ ਇਹਦੇ ਨਾਲ।
ਇਹ ਮਿਲੂ ਕਿੱਥੋਂ? ਸਾਰਾ ਸਮਾਨ ਬਠਿੰਡੇ ਤੋਂ ਮਿਲੂਗਾ। ਇੱਕ ਵਾਰ ਲੋਕੇਸ਼ਨ ਦੱਸ ਦਿਓ ਜੀ।
ਵਿਕਾਸ ਟ੍ਰੇਡਿੰਗ ਕੰਪਨੀ, ਸਿਰਕੀ ਬਾਜ਼ਾਰ, ਬਠਿੰਡਾ। ਤੇ ਦੂਸਰਾ ਮੇਰਾ ਆਊਟਲੈਟ ਹੈ ਵਿਕਾਸ ਟ੍ਰੇਡਿੰਗ ਕੰਪਨੀ, ਟਿਕਰੀ ਬਾਰਡਰ, ਦਿੱਲੀ।
ਅੱਛਾ, ਚਾਹੇ ਦਿੱਲੀ ਤੋਂ ਆ ਕੇ ਲੈ ਲਓ,
ਚਾਹੇ ਦਿੱਲੀ ਤੋਂ ਆ ਕੇ ਲਓ, ਚਾਹੇ ਇੱਥੋਂ ਆ ਕੇ ਲਓ, ਦੋਨੇ ਜਗ੍ਹਾ ਤੇ ਸਾਡਾ ਆਊਟਲੈਟ ਹੈ। ਮਟੀਰੀਅਲ ਪੂਰੀ ਧਰਤੀ ਦੇ ਕੋਈ ਮੇਰਾ ਮਿੱਤਰ ਕਿਸੇ ਦੇਸ਼ ਦੇ ਵਿੱਚ ਕਿਤੋਂ ਵੀ ਆਰਡਰ ਮੈਨੂੰ ਪਲੇਸ ਕਰੇ, ਅਸੀਂ ਆਪਣੀ ਗਾਰੰਟੀ ਨਾਲ ਉਹਦੇ ਡੋਰ ਸਟੈਪ ਤੇ ਮਾਲ ਪਹੁੰਚਾ ਕੇ ਦੇਵਾਂਗੇ ਜੀ।
ਆਹ ਬੁੱਕ 'ਚ ਕੀ ਕੀ ਆਪਣੇ ਲਵੇ ਜੀ?
ਆਹ ਦੇਖੋ ਜੀ, ਮੇਰਾ ਬੜਾ ਵਧੀਆ ਵਾਲਪੇਪਰ ਹੈ ਜੀ।
ਇਹ ਸਾਰਾ ਜਿਹੜਾ ਬੁੱਕ ਦੇ ਵਿੱਚ ਆ ਤੁਹਾਡੇ ਕੋਲੇ ਅਵੇਲੇਬਲ ਹੈ ਜੀ?
ਸਾਰਾ ਕੁਝ ਅਵੇਲੇਬਲ ਜੀ। ਮੇਰਾ ਮੰਨ ਲਓ ਤੁਸੀਂ ਆਹ ਵਾਲਾ ਵਾਲਪੇਪਰ ਲਗਾਉਂਦੇ ਹੋ, ਤਾਂ ਲੱਗਣ ਤੋਂ ਬਾਅਦ ਐਂ ਲੱਗੂਗਾ ਜਿਵੇਂ ਤੁਸੀਂ ਪੇਂਟ ਕੀਤਾ, ਲੇਕਿਨ ਤੁਸੀਂ ਪੇਂਟਰ ਨੂੰ ਅਗਰ ਖੜਾ ਕਰ ਦੋ, ਮਹੀਨਾ ਵੀ ਖੜਾ ਰਵੇ ਤਾਂ ਵੀ ਇਹੋ ਜਿਹੀ ਦੀਵਾਰ ਨਹੀਂ ਬਣਾ ਸਕਦਾ।
ਨਹੀਂ ਬਣਦੀ ਜੀ ਆਹ ਚੀਜ਼।
ਤੇ ਰੇਟ ਪਊਗਾ ਇਹ ਪੇਂਟ ਦੇ ਬਰਾਬਰ। ਜਿਹੜੇ ਆਪਾਂ ਪੇਂਟ ਕੀਤਾ, ਪੇਂਟ ਦੇ ਬਰਾਬਰ ਤੁਹਾਡਾ ਖਰਚਾ ਆਏਗਾ।
ਅੱਛਾ ਜੀ।
10 ਬਾਈ 10 ਦੇ ਰੂਮ 'ਚ ਲਗਾਓਗੇ ਤਾਂ ਇਹ 6 ਵਾਲਪੇਪਰ ਲੱਗਣਗੇ, 5400 ਰੁਪਏ ਦਾ ਮਾਲ।
ਹਾਂਜੀ, ਪੇਂਟ ਦਾ ਕੰਮ ਹੋਰ ਵੀ ਹੈ ਜੀ, ਪਹਿਲਾਂ ਤਾਂ ਮਹੀਨਾ ਮਹੀਨਾ ਕੰਮ ਚੱਲੀ ਜਾਂਦਾ ਜੀ।
ਇਹ ਸਿਰਫ 2 ਘੰਟਿਆਂ 'ਚ ਕੰਮ ਖਤਮ। ਪੂਰੀ ਕੋਠੀ ਦਾ ਕੰਮ ਕਰਨਾ ਹੈ ਤਾਂ ਇੱਕ ਦਿਨ 'ਚ ਕੰਮ ਖਤਮ ਜੀ। ਜੇ ਤੁਸੀਂ ਇਹ ਵਾਲਾ ਵਾਲਪੇਪਰ ਲਗਾਇਆ ਤਾਂ ਇਹਨੂੰ ਤੁਸੀਂ ਆਪਣਾ ਘਰ ਮੰਨ ਕੇ ਚੱਲੋ ਜੀ, ਤੁਹਾਡਾ ਘਰ ਐਵੇਂ ਬਣੂਗਾ ਜੀ, ਇਹ ਲੁੱਕ ਆਊਗੀ ਤੁਹਾਡੇ ਘਰ ਦੀ।
ਅੱਛਾ ਜੀ। ਹਾਂਜੀ, ਆਹ ਵੇਖੋ ਬਾਈ, ਚੈੱਕ ਕਰੋ।
ਅਗਰ ਤੁਹਾਡੇ ਘਰ ਦੀ ਇਹ ਲੁੱਕ ਨਾ ਆਈ ਤਾਂ ਮੇਰੀ ਗਾਰੰਟੀ ਰਹੇਗੀ ਜੀ।
ਉਹ ਤਾਂ ਆਊਗੀ, ਇਹਨੇ ਲਿਆਉਣੀ ਹੈ ਲੁੱਕ ਤਾਂ ਜੀ।
ਹਾਂ ਬਿਲਕੁਲ, ਇਹ ਲੱਗਣ ਤੋਂ ਬਾਅਦ ਤੁਹਾਡਾ ਘਰ ਸੇਮ ਐਵੇਂ ਲੱਗੂਗਾ। ਇਹ ਵਾਲਪੇਪਰ ਤੁਸੀਂ ਕਿਤੇ ਵੀ ਚਲੇ ਜਾਓ, ਭਾਵੇਂ 3000 ਕਰੋੜ ਦੀ ਬਿਲਡਿੰਗ ਹੈ, 2000 ਕਰੋੜ ਦੀ ਬਿਲਡਿੰਗ ਹੈ, ਕਿੰਨੀ ਮਰਜ਼ੀ ਲਗਜ਼ਰੀ ਤੋਂ ਲਗਜ਼ਰੀ ਜਗ੍ਹਾ ਹੈ, ਹਰ ਜਗ੍ਹਾ ਤੇ ਇਹੀ ਵਾਲਪੇਪਰ ਲੱਗਿਆ ਪਾਓਗੇ।
ਬਿਲਕੁਲ ਜੀ।
ਤੇ ਹੁਣ ਰੇਟ ਦੀ ਗੱਲ ਕਰੋ ਤਾਂ ਪੇਂਟ ਦੇ ਬਰਾਬਰ ਲਗਭਗ ਰੇਟ ਪੈਂਦਾ ਇਹਦਾ।
ਹਾਂਜੀ ਹਾਂਜੀ ਹਾਂਜੀ।
10 ਹੈਗਾ 900 ਰੁਪਏ ਦਾ ਰੋਲ
ਪੇਂਟ ਤਾਂ ਫਿਰ ਆਏ ਆ ਜੀ, ਇੱਕ ਵਾਰ ਕਰਤਾ ਉਹਦਾ 2 ਦਿਨਾਂ ਬਾਅਦ ਲੈਣਾ ਵੀ ਸ਼ੁਰੂ ਹੋ ਜਾਂਦਾ ਹੈਗਾ।
2 ਦਿਨਾਂ ਬਾਅਦ ਲੈਣਾ। ਤੇ ਇਹੋ ਜਿਹੀ ਗੱਲ, ਇਹੋ ਜਿਹੀ ਲੁੱਕ ਆ ਹੀ ਨਹੀਂ ਸਕਦੀ ਜੀ। ਕਿੰਨੀ ਵੀ ਤੱਕ ਭਾਵੇਂ ਇਸ ਦੇ ਉੱਤੇ 50,000 ਕਿਉਂ ਨਾ ਖਰਚੋ, ਤਾਂ ਵੀ ਇਹ ਲੁੱਕ ਨਹੀਂ ਆਊਗੀ। ਤੇ ਬੜਾ ਬੜਾ ਲਗਜ਼ਰੀ ਇਹ ਚ ਲੁੱਕ ਆਊਗਾ ਇਸਦਾ, ਬਹੁਤ ਲਗਜ਼ਰੀ।
ਵਾਲਪੇਪਰ। ਹਾਂਜੀ ਹਾਂਜੀ
ਤੇ ਵੈਰਾਈਟੀ ਦੀ ਗੱਲ ਕਰੋ, ਮੇਰੇ ਕੋਲ ਹਰ ਪ੍ਰਕਾਰ ਦੀ ਵੈਰਾਈਟੀ ਹੈ। PVC coated wallpaper ਹੈ, ਭਾਵੇਂ ਪਾਣੀ ਨਾਲ ਧੋਈ ਚੱਲੀ ਇਹਨੂੰ ਤਾਂ ਵੀ ਕੋਈ ਦਿੱਕਤ ਨਹੀਂ।
ਹਾਂਜੀ।
ਹੁਣ ਮੈਂ ਤੁਹਾਨੂੰ ਇਟਲੀ ਦੇਸ਼ ਦਾ ਵਾਲਪੇਪਰ ਦਿਖਾਣਾ ਜੀ।
ਅੱਛਾ ਜੀ।
ਆਹ ਦੇਖੋ, ਮੇਰਾ ਇਟਲੀ ਕੰਟਰੀ ਦਾ ਵਾਲਪੇਪਰ ਹੈ ਜੀ।
ਹਾਂਜੀ
ਆਹ ਉੱਪਰ ਲਿਖਿਆ ਪਿਆ ਜੀ ਇਟਲੀ,
ਹਾਂਜੀ। ਅੱਛਾ, ਇਟਲੀ ਵਾਲੇ ਆਪਣੇ ਕੋਲੋਂ ਮਿਲ ਜਾਣਗੇ।
ਇਟਲੀ ਦੇਸ਼ ਦਾ ਵਾਲਪੇਪਰ। ਇਹ ਮੇਰਾ ਇੰਨਾ ਸੋਹਣਾ ਵਾਲਪੇਪਰ ਹੈ, ਜਿਹੜਾ ਵੀ ਬੰਦਾ ਇਸ ਵਾਲਪੇਪਰ ਨੂੰ ਦੇਖ ਲੂਗਾ ਤਾਂ ਉਹਦਾ ਮਨ ਬਣ ਜਾਏਗਾ ਵਾਲਪੇਪਰ ਲਗਾਉਣ ਦਾ। ਜੇ ਇਹ ਵਾਲਾ ਇਹ ਲਗਾਇਆ ਤਾਂ ਇਹ ਤੁਹਾਡਾ ਘਰ ਬਣੇਗਾ ਜੀ, ਐਵੇਂ ਬਣਨ ਦੀ ਗਾਰੰਟੀ ਹੈ ਜੀ।
ਅੱਛਾ, ਆਹ ਵਾਲਪੇਪਰ ਆ ਗਿਆ ਜੀ।
ਤੁਹਾਡਾ ਘਰ ਬਿਲਕੁਲ ਇਹ ਲੁੱਕ ਆਏਗੀ ਅਗਰ ਮੇਰਾ ਇਹ ਵਾਲਪੇਪਰ ਲਗਾਣੇ। ਹੁਣ ਇਹਦੀ ਸੁੰਦਰਤਾ ਦੇਖੋ, ਇੱਕ ਤੋਂ ਇੱਕ ਸੁੰਦਰ ਵਾਲਪੇਪਰ ਹੈ ਜੀ।
ਹਾਂਜੀ ਹਾਂਜੀ।
ਇੰਨੇ ਸੋਹਣੇ ਵਾਲਪੇਪਰ ਕਿਸੇ ਕੋਲ ਵੀ ਨਹੀਂ। ਇਹ ਸਾਰ ਰੇਟ ਸਿਰਫ ਪਹਿਲੇ ਤੋਂ ਮਾਤਰ 200 ਰੁਪਏ ਮਹਿੰਗਾ ਜੀ, 1100 ਰੁਪਏ ਦਾ ਰੋਲ।
ਇਹ ਫਿਰ ਰੇਟ ਜੀ?
10 ਬਾਈ 10 ਦੇ ਰੂਮ 'ਚ ਲਗਾਇਆ ਤਾਂ 6600 ਰੁਪਇਆ, ਤੇ ਐਵੇਂ ਤੁਹਾਡਾ ਘਰ ਬਣ ਜਾਏਗਾ ਜੀ, ਜਿਵੇਂ ਆਹ ਸ਼ਕਲਾਂ ਦਿਖਾ ਰਿਹਾ ਜੀ ਮੈਂ ਜੀ।
ਇਹਦੀ ਗਾਰੰਟੀ ਗਰੰਟੀ ਕੋਈ ਖਰਾਬ ਤਾਂ ਨਹੀਂ ਹੁੰਦਾ ਜੀ?
ਕੁਛ ਵੀ ਨਹੀਂ ਹੁੰਦਾ ਜੀ, ਬਸ ਇੱਕੋ ਹੀ ਮਾਈਨਸ ਪੁਆਇੰਟ ਹੈ, ਦੀਵਾਰ ਤੇ ਸੀਲਨ ਨਹੀਂ ਆਣੀ ਚਾਹੀਦੀ। ਤਾਂ ਇਸ ਤੋਂ ਇਹਦਾ ਲੁੱਕ ਜਿਹੜਾ ਆਊਗਾ, ਲੁੱਕ ਦਾ, ਸੁੰਦਰਤਾ ਦਾ, ਪ੍ਰਾਈਸ ਦਾ ਕਿਸੇ ਪੱਖੋਂ ਕੋਈ ਦਿੱਕਤ ਹੀ ਨਹੀਂ ਜੀ।
ਆਹ ਵੇਖੋ ਬਈ, ਮੰਨ ਲਓ ਮੇਰੇ ਆਹ ਪਸੰਦ ਆ ਗਿਆ ਜੀ, ਫਿਰ ਇਹ ਸਟਾਕ ਪਿਆ ਜੀ?
ਇੱਕ ਤੋਂ ਇੱਕ ਜ਼ਬਰਦਸਤ ਹੈ ਜੀ। ਜਿੰਨਾ ਮਰਜ਼ੀ ਲੈ ਲਓ ਜੀ, ਓਨਾ ਮਿਲੇਗਾ ਜੀ। ਸਾਰਾ ਕੁਝ ਮੇਰੇ ਕੋਲ ਸਟਾਕ 'ਚ ਹੀ ਅਵੇਲੇਬਲ ਹੁੰਦਾ ਜੀ। ਸਾਰੀ ਵੈਰਾਈਟੀ ਫੁੱਲ ਵਟਾ ਫੁੱਲ ਵੈਰਾਈਟੀ।
ਅੱਛਾ ਜੀ।
ਵੈਰਾਈਟੀ ਤਾਂ ਮੈਂ ਕਹਾਂਗਾ ਮੇਰੇ ਕੋਲ ਪੂਰੀ ਕੰਟਰੀ ਦੀ ਸਭ ਤੋਂ ਵੱਡੀ ਵੈਰਾਈਟੀ, 1 ਲੱਖ ਰੋਲ ਦਾ ਸਟਾਕ ਹੈ। ਇੰਨਾ ਸਟਾਕ ਕਿਸੇ ਹੋਰ ਦੂਜੇ ਕੋਲ ਨਹੀਂ ਦੇਖੋਗੇ ਜੀ।
ਨਹੀਂ ਹੈਗਾ ਜੀ ਬਿਲਕੁਲ।
ਇੱਕ ਤੋਂ ਇੱਕ ਵੈਰਾਈਟੀ, ਇੰਨਾ ਸੁੰਦਰ ਵਾਲਪੇਪਰ ਵੀ ਕਿਤੇ ਨਹੀਂ ਜੀ।
ਆਹ ਕਰੋ ਚੈੱਕ ਬਈ।
ਐਵੇਂ ਵੈਰਾਈਟੀ ਵੈਰਾਈਟੀ ਹੈ ਜੀ, ਹੱਥ ਥੱਕ ਜਾਣਗੇ ਲੇਕਿਨ ਵਾਲਪੇਪਰ ਨਹੀਂ ਖਤਮ ਹੋਊਗਾ, ਜਿੰਨਾ ਮਰਜ਼ੀ ਦਿਖਾਈ ਜਾਓ।
ਇਹ ਤਾਂ ਬਈ ਵੀਡੀਓ 5-6 ਘੰਟਿਆਂ ਦੀ ਬਣ ਜੂਗੀ ਜੇ ਸਾਰਾ ਕੁਝ ਹੋਣ ਲੱਗੇ।
ਹੁਣ ਮੈਂ ਤੁਹਾਨੂੰ ਇਸ ਤੋਂ ਬਾਅਦ ਇਹੋ ਜਿਹਾ ਵਾਲਪੇਪਰ ਦਿਖਾਣਾ ਜਿਹੜਾ ਅੱਜ ਤੱਕ ਕਿਸੇ ਨੇ ਦੇਖਿਆ ਤੱਕ ਨਹੀਂ ਜੀ, ਮਿਲਣਾ ਤਾਂ ਗੱਲ ਦੂਰ ਦੀ ਰਹਿ ਗਈ ਜੀ।
ਲਿਆਓ ਜੀ।
ਇੱਕ ਆਹ ਵਾਲਾ ਵਾਲਪੇਪਰ ਦਿਖਾਓ।
ਅੱਛਾ, ਆਹ ਦੇਖੋ ਬਈ ਵਾਲਪੇਪਰ।
ਆਹ ਦੇਖ, ਪੂਰਾ ਸ਼ਾਨਦਾਰ ਵਾਲਪੇਪਰ ਜੀ। ਕਿਸੇ ਕਿਸੇ ਮੈਂ ਕਹਿੰਦਾ ਕਿੰਨੀ ਦੀਵਾਰ ਤੇ ਸੀਲਨ ਆਵੇ, ਸੀਪੇਜ ਆਵੇ, ਕੋਈ ਸਮੱਸਿਆ ਨਹੀਂ ਜੀ।
ਇਹ ਸਲਾਬ ਸਲੂਬ ਦਾ ਵੀ ਨਹੀਂ ਤੇ ਕੋਈ ਅਸਰ ਹੁੰਦਾ ਜੀ?
ਇਹ ਮੇਰੇ ਇਸ ਚੀਜ਼ ਤੇ ਗੌਰ ਕਰੋ, ਲੱਗਣ ਤੋਂ ਬਾਅਦ ਇਹ ਮਹਿਸੂਸ ਹੋਊਗਾ ਇਹ ਡੀਪ ਡੀਪ ਟੈਕਸਚਰ ਤੁਸੀਂ ਦੀਵਾਰ ਤੇ ਕੀ ਲਵਾ ਰੱਖਿਆ।
ਆਹ ਦੇਖ। ਹਾਂਜੀ, ਆਹ ਦੇਖੋ।
ਵਾਲਪੇਪਰ ਤੋਂ 6 ਗੁਣਾ ਮੋਟਾ, 1.25 mm ਮੋਟਾ ਵਾਲਪੇਪਰ ਜੀ।
ਸਭ ਤੋਂ ਵੱਡੀ ਗੱਲ ਬਈ, ਇਹਨੂੰ ਲਾਉਣ ਵਾਸਤੇ ਕੋਈ ਫੈਵੀਕੋਲ ਸਲੋਚਨ ਨਹੀਂ ਚਾਹੀਦਾ।
ਐਵੇਂ ਪਿੱਛ ਬਸ ਪੇਪਰ ਪੱਟੋ ਤੇ ਕੰਧ ਤੇ ਲਾਓ।
ਪੇਪਰ ਪੱਟੋ, ਕੰਧ ਤੇ ਲਾਓ।
ਆਹ ਦੇਖੋ।
ਨਾਰਮਲ ਵਾਲਪੇਪਰ ਤਾਂ ਇਹ ਕਿਹਾ ਜਾਂਦਾ ਨਾ ਜੀ, ਸੀਲਨ ਸੀਪੇਜ ਵਾਲੀ ਜਗ੍ਹਾ ਤੇ ਲੱਗੇਗਾ ਨਹੀਂ। ਇਹ ਸੀਲਨ ਸੀਪੇਜ ਵਾਲੀ ਜਗ੍ਹਾ ਤੇ ਵੀ ਲੱਗੇਗਾ, ਦੀਵਾਰਾਂ ਤੇ ਹਲਕੇ ਫੁਲਕੇ ਖੱਡੇ ਆ ਉਹਨੂੰ ਵੀ ਕਵਰ ਅਪ ਕਰੇਗਾ ਤੇ ਬੜਾ ਲਗਜ਼ਰੀ ਇਸ ਦਾ ਵਿਊ ਆਏਗਾ।
ਹਾਂਜੀ ਹਾਂਜੀ।
ਲੱਗਣ ਤੋਂ ਬਾਅਦ ਐ ਲੱਗੇਗਾ ਡੀਪ ਡੀਪ ਟੈਕਸਚਰ ਦਾ ਕੀ ਵਰਕ ਹੋਇਆ ਹੋਇਆ ਜੀ।
ਇਹ ਚ ਡਿਜ਼ਾਈਨ ਬਾਈ ਇੰਨੇ ਜ਼ਿਆਦੇ ਪਏ ਨੇ ਵੀ ਜੇ ਵੀਡੀਓ 'ਚ ਦਿਖਾਉਣ ਲੱਗ ਗਿਆ ਤਾਂ 4-5 ਘੰਟਿਆਂ ਦੀ ਵੀਡੀਓ ਬਣ ਜੂਗੀ।
ਇੱਕ ਤੋਂ ਇੱਕ ਮਾਲ ਹੈ ਜੀ ਮੇਰੇ ਕੋਲ, ਇੱਕ ਤੋਂ ਇੱਕ ਵੈਰਾਈਟੀ ਹੈ। ਇਹ ਤਾਂ ਮੈਂ ਤੁਹਾਨੂੰ ਇੱਕ ਐਗਜ਼ਾਮਪਲ ਤੌਰ ਤੇ ਦਿਖਾਇਆ, ਵੈਰਾਈਟੀ ਐਂਡਲੈਸ ਜੀ, ਆਲ ਓਵਰ ਦੀ ਵਰਲਡ ਮੇਰਾ ਮਾਲ ਜਾਂਦਾ ਜੀ।
ਹਾਂਜੀ।
ਜਿਵੇਂ ਆਹ ਦੇਖੋ,
ਆਹ ਬਿੱਲ ਇਟਲੀ ਚ ਮਾਲ ਗਿਆ ਹੋਇਆ ਜੀ।
ਹਾਂ ਇਟਲੀ, ਆਹ ਦੇਖੋ ਜੀ, ਪਾਰਟੀ ਦਾ ਐਡਰੈਸ, ਫੋਨ ਨੰਬਰ ਸਭ ਕੁਝ ਲਿਖ ਰੱਖਿਆ। ਇਟਲੀ ਮਾਲ ਗਿਆ ਹੋਇਆ ਜੀ। ਆਹ ਇਟਲੀ ਦਾ ਐਡਰੈਸ ਹੈਗਾ ਤੇ ਇਟਲੀ ਦਾ ਐਡਰੈਸ ਹੈ।
ਇਹ ਬਾਹਰਲੇ ਦੇਸ਼ਾਂ 'ਚ ਭੇਜ ਦੋਗੇ ਜੀ?
ਆਲ ਓਵਰ ਦੀ ਵਰਲਡ ਜੀ, ਪੂਰੀ ਧਰਤੀ ਦੇ ਕਿਸੇ ਵੀ ਕੋਨੇ ਤੇ ਕੋਈ ਕਿਤੋਂ ਵੀ ਆਖੋਗੇ, ਮੈਂ ਆਪਣੀ ਗਾਰੰਟੀ ਨਾਲ ਉਹਦੇ ਡੋਰ ਸਟੈਪ ਤੇ, ਉਸ ਦੇਸ਼ ਦੇ ਉਸ ਡੋਰ ਸਟੈਪ ਤੇ ਉਹਦਾ ਮਾਲ ਪਹੁੰਚਾ ਕੇ ਦੇਵਾਂਗਾ। ਆ ਉਸਦੀ ਬਾਈ ਏਅਰ ਦੀ ਟਿਕਟ ਹੈ ਜੀ।
ਬਾਕੀ ਬਾਈ ਤੁਸੀਂ ਕਿਹੜਾ ਕਿਹੜਾ ਮਾਲ ਇਹਨਾਂ ਨੂੰ ਚੈੱਕ ਕਰਨਾਗਾ, ਇੱਕ ਆ ਪੇਜ ਦਾ ਇੰਸਟਾਗ੍ਰਾਮ ਦਾ ਸਕਰੀਨਸ਼ਾਟ ਪਾਇਆਗਾ, ਇਹਨੂੰ ਫੋਲੋ ਕਰਕੇ ਤੁਸੀਂ ਇੱਥੇ ਜਾ ਕੇ ਚੈੱਕ ਕਰ ਸਕਦੇ ਹੋਗੇ।
ਚੈੱਕ ਕਰ ਸਕਦੇ ਹੋ, ਐਂਡਲੈਸ ਪ੍ਰੋਡਕਟ ਹੈ ਜੀ, ਐਂਡਲੈਸ।
ਉੱਥੋਂ ਸਿਲੈਕਟ ਕਰਕੇ ਤੁਸੀਂ ਆਨਲਾਈਨ ਜਿਹੜਾ ਨੰਬਰ ਲਿਖਿਆ ਸਕਰੀਨ ਤੇ, ਇਹ ਤੇ ਫੋਨ ਕਰਕੇ ਵੀ ਮੰਗਵਾ ਸਕਦੇ ਹੋ। ਸਾਰੀ ਦੁਨੀਆ ਦੇ ਕਿਸੇ ਵੀ ਕੋਨੇ 'ਚ ਬੈਠੇ ਹੋ ਤੁਸੀਂ। ਬਾਕੀ ਸਕਰੀਨ ਤੇ ਨੰਬਰ ਚੱਲ ਰਿਹਾ ਬਾਈ, ਜ਼ਿਆਦਾ ਜਾਣਕਾਰੀ ਤੇ ਫੋਨ ਕਰਕੇ ਲੈ ਸਕਦੇ ਹੋ। ਇਹ ਚੀਜ਼ਾਂ ਤੁਹਾਨੂੰ ਸਿਰਫ ਬਠਿੰਡਾਂ 'ਚ ਮਿਲਣਗੀਆਂ ਤੇ ਮਿਲਣਗੀਆਂ ਵੀ ਸਾਰੇ ਭਾਰਤ ਤੋਂ ਸਸਤੀਆਂ। ਕਰ ਲਓ ਚੈੱਕ ਤੇ ਵੀਡੀਓ ਸ਼ੇਅਰ ਕਰਕੇ ਤੁਹਾਡੇ ਦੋਸਤਾਂ ਮਿੱਤਰਾਂ ਤੱਕ ਜ਼ਰੂਰ ਭੇਜ ਦਿਓ ਤਾਂ ਕਿ ਉਹ ਵੀ ਬਈ ਇਹ ਮੌਕੇ ਦਾ ਫਾਇਦਾ ਲੈ ਸਕਣ। ਧੰਨਵਾਦ।